ਹਾਂਜੀ ਸਰਪੰਚ ਸਾਹਿਬ, ਅੱਜ ਹਰਮਨਜੋਤ ਸਿੰਘ ਤੁਹਾਡੇ ਪਿੰਡ ਦਾ ਨੌਜਵਾਨ ਦੋ ਮੈਡਲ ਜਿੱਤੇ ਆ, ਸਿਲਵਰ ਤੇ ਬ੍ਰੌਂਜ ਮੈਡਲ ਜਿੱਤ ਕੇ ਆਇਆ, ਸੋ ਕੀ ਕਹਿਣਾ ਚਾਹੁੰਦੇ, ਕਿੰਨੀ ਖੁਸ਼ੀ ਮਨ ਦੇ ਵਿੱਚ?
ਅ, ਬਹੁਤ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਜੀ। ਬ- ਬੱਚੇ ਨੇ ਮਿਹਨਤ ਕਰਕੇ ਦੋ ਮੈਡਲ ਲੈ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ। ਉਹਦੇ ਨਾਲ ਨਾਲ ਉਹਦੇ ਛੋਟੇ ਭੈਣ ਭਰਾ ਵੀ ਜਿਹੜੇ ਨੇ, ਉਹ ਪਿਛਲੇ ਦਿਨੀ ਉਹ ਵੀ ਜਿਹੜਾ ਵਾ ਉਹਨਾਂ ਕੁਸ਼ਤੀਆਂ ਦੇ ਵਿੱਚ ਮੈਡਲ ਲੈ ਕੇ ਆਏ ਆ। ਇਹਨਾਂ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਆ ਅਤੇ ਅਸੀਂ ਅਰਦਾਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਬੱਚੇ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ ਜਿੱਥੇ ਸਾਡੀ ਲੋੜ ਆ ਪੰਚਾਇਤ ਵੱਲੋਂ, ਚਾਹੇ ਉਹ ਫਾਈਨੈਂਸ਼ਲੀ ਜਾਂ ਕਿਸੇ ਖੁਰਾਕ ਦੀ ਲੋੜ ਆ, ਅਤੇ ਅਸੀਂ ਉਹ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਜੀ।
ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ, ਅੱਜ ਤੁਹਾਡਾ ਬੱਚਾ ਜਿਹੜਾ ਦੋ ਮੈਡਲ ਜਿੱਤ ਕੇ ਜਿਹੜਾ ਵਾਪਸ ਆਇਆ?
ਜੀ ਮੈਂ ਕੀ ਕਹਿਣਾ, ਕੋਈ ਸ਼ਬਦ ਨਹੀਂ ਹੈਗੇ। ਗੁਰੂ ਸਾਹਿਬ ਦੀ ਕਿਰਪਾ ਹੈ ਜੀ ਇਹ ਤੇ ਇਹਨਾਂ ਦੀ ਮਿਹਨਤ ਹੈ, ਬੱਚੇ ਮਿਹਨਤ ਕਰਦੇ ਆ ਤੇ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਨੂੰ ਮਿਹਨਤ ਕਰਾਉਂਦੇ ਆ। ਤੇ ਸਭ ਤੋਂ ਵੱਡਾ ਧੰਨਵਾਦ ਹੈ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਭਲਵਾਨੀ ਬਖਸ਼ੀ ਆ, ਸਾਡੇ ਘਰ 'ਚ ਭਲਵਾਨੀ ਆਈ ਆ। ਤੇ ਉਹ ਤੋਂ ਵੱਡੇ ਭਾਗ ਤੇ ਹੋ ਹੀ ਨਹੀਂ ਸਕਦੇ ਕਿ ਸਾਨੂੰ ਗੁਰੂ ਸਾਹਿਬ ਨੇ ਭਲਵਾਨੀ ਦਿੱਤੀ ਆ। ਸਾਡੇ ਘਰ ਤਿੰਨ ਭਲਵਾਨ ਆ ਜੀ, ਸਾਡੀ ਬੇਟੀ ਵੀ ਭਲਵਾਨੀ ਕਰਦੀ ਆ, ਦੋਨੋਂ ਬੇਟੇ ਵੀ ਭਲਵਾਨੀ ਕਰਦੇ ਆ। ਤੇ ਬਸ ਉਹਨਾਂ ਦੀ ਕਿਰਪਾ ਆ। ਬਾਕੀ ਸਕੂਲ ਦੇ ਸਟਾਫ ਦਾ ਬਹੁਤ ਸਹਿਯੋਗ ਆ, ਪਿੰਡ ਦੇ ਸਾਰੇ ਪੰਚਾਇਤ ਦਾ, ਸਾਡੇ ਹਰਪਾਲ ਵੀਰ ਜੀ ਹੋਣਾ ਦਾ ਬਹੁਤ ਸਹਿਯੋਗ ਆ, ਬਹੁਤ ਪਿਆਰ ਕਰਦੇ ਆ ਇਹ ਬੱਚਿਆਂ ਦੇ ਨਾਲ, ਸਮੇਂ ਸਮੇਂ ਸਿਰ ਇਹਨਾਂ ਨੂੰ ਗਾਈਡ ਵੀ ਕਰਦੇ ਰਹਿੰਦੇ ਆ। ਤੇ ਬਸ ਇੰਨਾ ਹੀ ਆ ਜੀ, ਗੁਰੂ ਸਾਹਿਬ ਦੀ ਕਿਰਪਾ ਆ ਤੇ ਉਹਨਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਦੀਪ ਸਿੰਘ ਹੈ ਜੀ।
ਅੱਛਾ, ਇਹ ਤੁਹਾਡੇ ਜਿਹੜੇ ਸਕੂਲ ਦਾ ਵਿਦਿਆਰਥੀ ਜਿਹੜਾ ਅੱਜ ਦੋ ਮੈਡਲ ਜਿੱਤ ਕੇ ਇੱਥੇ ਵਾਪਸ ਪਰਤਿਆ ਵਾ, ਸੋ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਰਮਨਜੋਤ ਮੇਰੀ ਕਲਾਸ ਦਾ ਸਟੂਡੈਂਟ ਹੈ ਜੀ। ਬਹੁਤ ਹੀ ਇਨੋਸੈਂਟ ਬੱਚਾ ਹੈ, ਬਹੁਤ ਹੀ ਪਿਆਰਾ ਤੇ ਮਿਹਨਤੀ ਬੱਚਾ, ਔਰ ਸਪੈਸ਼ਲੀ ਜਿਹਦੇ ਜਿਹੜੀ ਇਹਦੀ ਜਿੱਤ ਆ, ਮੈਨੂੰ ਲੱਗਦਾ ਇਹਦੇ ਨਾਲੋਂ ਇਹਦੀ ਜ਼ਿਆਦਾ ਮਿਹਨਤ ਆ ਇਹਦੇ ਮਾਂ ਪਿਓ ਦੀ ਆ। ਉਹ ਸਵੇਰੇ ਇਹਨੂੰ ਸਵੇਰੇ ਸਾਢੇ ਤਿੰਨ ਵਜੇ ਲੈ ਜਾਂਦੇ ਆ, ਦੋ ਢਾਈ ਘੰਟੇ ਸਵੇਰੇ ਲਾਉਂਦੇ, ਫਿਰ ਸ਼ਾਮ ਨੂੰ ਜਿੱਦਾਂ ਬੱਚੇ ਨੇ ਦੱਸਿਆ, ਉਹ ਸਾਰੀ ਮਿਹਨਤ ਦਾ ਫਲ ਇਹਨਾਂ ਦੀ ਮਾਂ ਪਿਓ ਦਾ ਹੀ ਹੈ ਜੀ। ਤੋ ਇਹਨਾਂ ਦੀ ਮਿਹਨਤ ਨੂੰ ਫਲ ਲੱਗਾ ਹੈ। ਇਹ ਬੱਚਾ ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਏਸ਼ੀਅਨ ਵੀ ਖੇਡੂਗਾ, ਓਲੰਪਿਕ ਵੀ ਖੇਡੂਗਾ ਔਰ ਸਾਡੇ ਸਕੂਲ ਦਾ ਪਲੱਸ ਪਿੰਡ ਦੀ ਪੰਚਾਇਤ ਦਾ ਸਾਰਾ ਨਾਂ ਰੋਸ਼ਨ ਕਰੂਗਾ ਜੀ।
ਹਾਂਜੀ ਪੀਤਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਤੁਹਾਡੇ ਪਿੰਡ ਦਾ ਨੌਜਵਾਨ ਦੋ ਮੈਡਲ ਜਿੱਤ ਕੇ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬੜੀ ਖੁਸ਼ੀ ਹੈ ਜੀ, ਹਰਮਨਜੋਤ ਸਿੰਘ ਸਾਡਾ ਬੱਚਾ ਪਿੰਡ ਜਵੰਦਪੁਰ ਦਾ ਮੈਡਲ ਲੈ ਕੇ ਆਇਆ ਦੋ ਜੀ। ਬਹੁਤ ਜ਼ਿਆਦਾ ਖੁਸ਼ੀ ਹੈ। ਸਾਡੇ ਸਾਡੇ ਸਰਪੰਚ ਸਾਹਿਬ ਹਰਪਾਲ ਸਿੰਘ ਜੌਹਲ ਜੀ, ਗੁਰਪ੍ਰਤਾਪ ਸੰਧੂ ਭਾਜੀ, ਨਾਲੇ ਜ਼ਿਲ੍ਹਾ ਪ੍ਰਧਾਨ ਵੀ ਨੇ ਸਰਪੰਚ ਸਾਹਿਬ, ਉਹਨਾਂ ਨੇ ਕੋਈ ਜ਼ਰੂਰੀ ਮੀਟਿੰਗ ਸੀ ਉਹਨਾਂ ਦੀ, ਆਇਆ ਨਹੀਂ ਸਕੇ। ਬਾਕੀ ਬਹੁਤ ਹੀ ਮਤਲਬ ਮਾਣ ਵਾਲੀ ਗੱਲ ਹੈ ਜਿਹੜਾ ਸਾਡੇ ਬੱਚੇ ਨੇ ਨਾਂ ਰੋਸ਼ਨ ਕੀਤਾ ਪਿੰਡ ਦਾ, ਮੀਆਂਵਿੰਡ ਜਵੰਦਪੁਰ ਦਾ ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਤੁਹਾਡਾ ਬੱਚਾ ਜਿਹਨੂੰ ਤੁਸੀਂ ਟ੍ਰੇਨਿੰਗ ਦਿੰਦੇ ਜੇ ਆਪਣੇ, ਅੱਜ ਦੋ ਮੈਡਲ ਜਿਹੜੇ ਜਿੱਤ ਕੇ ਇੱਥੇ ਸਕੂਲ ਵਾਪਸ ਪਰਤਿਆ?
ਭਾਜੀ, ਕੋਈ ਖੁਸ਼ੀ ਦਾ ਟਿਕਾਣਾ ਨਹੀਂ ਗਾ ਤੇ ਇਹਦੀ ਮਿਹਨਤ ਨੂੰ ਬੂਰ ਪਿਆ ਵਾ ਭਾਜੀ। ਠੀਕ ਆ, ਬੱਚਾ ਜੋ ਸਾਡੇ ਕੋਲ ਸਿਕਸ ਕਲਾਸ ਦਾ ਆਇਆ ਵਾ ਤੇ ਆਪਣੀ ਗੇਮ ਨਾਲ, ਗੇਮ ਤੋਂ ਸਿਵਾਏ ਬਾਕੀ ਹਰ ਸਬਜੈਕਟ ਦੇ ਵਿੱਚੋਂ ਇਹਦਾ ਕਦੀ ਕੋਈ ਲਾਂਭਾ ਨਹੀਂ ਆਇਆ ਵੀ ਇਹਨੇ ਕਦੀ ਕੋਈ ਸਕੂਲ ਦੇ ਵਿੱਚ ਸ਼ੈਤਾਨੀ ਕੀਤੀ ਹੋਊਗੀ। ਤੇ ਜਿੰਨਾ ਭਾਜੀ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵਾ ਵੀ ਜਿੰਨਾ ਇਹਨੂੰ ਕੰਮ ਦਿੱਤਾ ਜਾਵੇ, ਜਿੰਨੀ ਟ੍ਰੇਨਿੰਗ ਲਈ ਕਿਹਾ ਵਾ ਵੀ ਪੁੱਤ ਅੱਧਾ ਘੰਟਾ ਰਨਿੰਗ ਕਰਨੀ, ਅੱਜ ਘੰਟਾ ਕਰਨੀ ਆ, ਕਦੀ ਵੀ ਇਹਨੇ ਨਾ ਨਹੀਂ ਕੀਤੀ ਵੀ ਅੱਜ ਮੈਂ ਠੀਕ ਨਹੀਂ ਗਾ ਹੈਗਾ। ਜੋ ਵੀ ਕੰਮ ਦੇਤਾ ਇਹਨੇ ਉਹ ਕਰਕੇ ਹੀ ਰਹਿਣਾ ਵਾ ਭਾਜੀ। ਤੇ ਬਾਕੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਸਾਡੇ ਤੋਂ ਵੱਧ ਸਾਡੇ ਤੋਂ ਵੱਧ ਇਹਨਾਂ ਦੇ ਮਾਂ ਪਿਓ ਦੀ ਜਿੰਨੀ ਮਿਹਨਤ ਆ ਉਹ ਦੇਣਾ ਨਹੀਂ ਦੇ ਸਕਦਾ, ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ। ਬਾਕੀ ਹਰਪਾਲ ਸਿੰਘ ਸਰਪੰਚ, ਆਪਣਾ ਗੋਰਾ ਵੀਰ ਸਰਪੰਚ, ਸਾਨੂੰ ਸਮੇਂ-ਸਮੇਂ ਤੇ ਜਦੋਂ ਵੀ ਲੋੜ ਹੁੰਦੀ ਆ, ਇਹ ਬੱਚੇ ਨਾਲ ਸਾਡੇ ਕੋਲ ਹੋਰ ਵੀ ਡੇਲੀ ਸੌ ਬੱਚਾ ਪ੍ਰੈਕਟਿਸ ਕਰਦਾ ਵਾ ਤੇ ਇਹ ਸਾਨੂੰ ਸਹਿਯੋਗ ਦਿੰਦੇ ਆ। ਗਰੀਬ ਘਰੋਂ ਬੱਚੇ ਆ, ਜੇ ਆਪਾਂ ਕਹਿ ਦਈਏ ਨਾ ਵੀ ਬੱਚੇ ਬਹੁਤ, ਤੁਹਾਨੂੰ ਪਤਾ ਹੀ ਆ ਵੀ ਕਿੰਨੇ ਇੱਕ ਐ ਵੇਲੇ ਇਹਨੂੰ ਹਜ਼ਾਰ ਰੁਪਏ ਦੀ ਖੁਰਾਕ ਡੇਲੀ ਚਾਹੀਦੀ ਆ। ਤੇ ਮੈਂ ਆਪਣੇ ਵਿਦੇਸ਼ 'ਚ ਵ- ਵਸਦੇ ਵੀਰਾਂ ਨੂੰ ਇਹ ਕਹਿਣਾ ਵਾਂ ਵੀ ਆਪਾਂ ਗਾਂਹ ਵੱਧ ਕੇ ਇਹ ਬੱਚੇ ਦਾ ਸਾਥ ਦੇਈਏ ਕਿ ਉਹ ਆਪਣੇ ਪਿੰਡ ਦਾ ਨਾਂ ਰੋਸ਼ਨ ਕਰੂਗਾ, ਸਾਡੇ ਸਕੂਲ ਦਾ ਨਾਂ ਰੋਸ਼ਨ ਕਰੂਗਾ। ਧੰਨਵਾਦ।